Voting ਦੇ ਲਈ ਪੰਜਾਬ ਤਿਆਰ, ਕੱਲ ਸਾਰੀਆਂ ਤੇਰਾਂ ਸੀਟਾਂ ਤੇ ਹੋਵੇਗਾ ਮਤਦਾਨ। ਚੌਵੀ ਹਜ਼ਾਰ ਤੋਂ ਵੱਧ ਪੋਲਿੰਗ ਸਟੇਸ਼ਨਾਂ ਤੇ ਪੈਣਗੀਆਂ ਵੋਟਾਂ। ਸੁਰੱਖਿਆ ਦੇ ਲਈ ਕਰੀਬ ਸੱਤਰ ਹਜ਼ਾਰ ਜਵਾਨ ਤਾਇਨਾਤ। ਕਾਂਗਰਸ ਲੀਡਰ simarjit bains ਨੂੰ ਮਿਲੀ ਜਾਨੋਂ ਮਾਰਨ ਦੀ ਧਮਕੀ। ਸੋਸ਼ਲ ਮੀਡੀਆ ਤੇ ਮਿਲਿਆ ਧਮਕੀ ਭਰਿਆ ਮੈਸੇਜ। ਬੈਂਸ ਦੇ ਲਈ ਲਿਖਿਆ, ਥੋੜਾ ਸ਼ਾਂਤੀ ਨਾਲ ਚੱਲ, ਨਹੀਂ ਤਾਂ ਪੱਕਾ ਹੀ ਕਰ ਦਿਆਂਗੇ ਸ਼ਾਂਤ। ਬਹਿਬਲ ਕਲਾਂ ਗੋਲੀकांड ਕੇਸ ਪੰਜਾਬ ਦੇ ਵਿੱਚੋਂ ਟਰਾਂਸਫਰ, ਹੁਣ ਫਰੀਦਕੋਟ ਦੀ ਥਾਂ ਚੰਡੀਗੜ੍ਹ ਕੋਰਟ ਦੇ ਵਿੱਚ ਚੱਲੇਗਾ ਕੇਸ। ਰਿਟਾਇਰਡ ਐਸਐਸਪੀ ਚਰਨਜੀਤ ਸ਼ਰਮਾ ਨੇ ਦਾਖਲ ਕੀਤੀ ਸੀ ਪਟੀਸ਼ਨ। ਤਿਹਾੜ ਜੇਲ੍ਹ ਦੇ ਵਿੱਚ ਸਰੈਂਡਰ ਕਰਨ ਤੋਂ ਪਹਿਲਾਂ ਕੇਜਰੀਵਾਲ ਦਾ ਬਿਆਨ, ਬੋਲੇ ਨਹੀਂ ਰੁਕਣ ਦਿਆਂਗੇ ਦਿੱਲੀ ਦੇ ਕੰਮ, ਜੇਲ੍ਹ ਤੋਂ ਹੀ ਚਲਾਵਾਂਗੇ ਸਰਕਾਰ, ਬਾਹਰ ਆ ਕੇ ਇੱਕ ਹਜ਼ਾਰ ਰੁਪਏ ਵਾਲੀ ਗਰੰਟੀ ਕਰਾਂਗਾ ਪੂਰੀ। ਰਾਜਧਾਨੀ ਦਿੱਲੀ ਦੇ ਵਿੱਚ ਪਾਣੀ ਦੀ ਕਿੱਲਤ ਤੇ ਗਰਮਾਈ ਸਿਆਸਤ, ਸਰਕਾਰ ਦੇ ਖਿਲਾਫ ਸੜਕਾਂ ਤੇ ਉਤਰੀ ਬੀਜੇਪੀ। ਤਾਂ ਕੇਜਰੀਵਾਲ ਬੋਲੇ, ਗੁਆਂਢੀ ਸੂਬਿਆਂ ਨੇ ਦਿੱਲੀ ਨੂੰ ਮਿਲਣ ਵਾਲਾ ਪਾਣੀ ਘਟਾਇਆ। ਜਲ ਸੰਕਟ ਦੇ ਵਿਚਾਲੇ ਸੁਪਰੀਮ ਕੋਰਟ ਪਹੁੰਚੀ ਦਿੱਲੀ ਸਰਕਾਰ, ਹਰਿਆਣਾ, ਯੂਪੀ ਤੇ ਹਿਮਾਚਲ ਤੋਂ ਇੱਕ ਮਹੀਨੇ ਦੇ ਲਈ ਵਾਧੂ ਪਾਣੀ ਦਿਵਾਉਣ ਦੀ ਮੰਗ। ਨਕੋਦਰ ਤੋਂ ਆਪ ਵਿਧਾਇਕਾ ਇੰਦਰਜੀਤ ਕੌਰ ਦੇ ਪਤੀ ਸ਼ਰਨਜੀਤ ਸਿੰਘ ਮਾਨ ਦਾ ਦੇਹਾਂਤ, ਦਿਲ ਦਾ ਦੌਰਾ ਪੈਣ ਦੇ ਕਾਰਨ ਹੋਈ ਮੌਤ। ਆਮ ਆਦਮੀ ਪਾਰਟੀ ਨੇ ਜਤਾਇਆ ਦੁੱਖ। ਸੋਨੀਪਤ ਦੀ ਇੱਕ ਫੈਕਟਰੀ ਦੇ ਵਿੱਚ ਅੱਗ ਦਾ ਤਾਂਡਵ, ਅਸਮਾਨ ਦੇ ਵਿੱਚ ਛਾਇਆ ਕਾਲਾ ਧੂੰਆਂ, ਫੈਕਟਰੀ ਦਾ ਸਾਰਾ ਸਮਾਨ ਸੜ ਕੇ ਹੋਇਆ ਸੁਆਹ, ਜਾਨੀ ਨੁਕਸਾਨ ਤੋਂ ਰਿਹਾ ਬਚਾਅ।
ਲੋਕਾਂ ਦੀ ਆਵਾਜ਼ ਤੋਂ ਸਿਆਸਤਦਾਨਾਂ ਨੂੰ ਸਵਾਲ ਪੁੱਛਣ ਤੱਕ, ਚੋਣਾਂ ਦੀ ਜ਼ਬਰਦਸਤ ਕਵਰੇਜ ਤੋਂ ਬਾਅਦ ਹੁਣ ਨਤੀਜਿਆਂ ਦੇ ਦਿਨ ਦੀ ਤਾਕੜ ਤਿਆਰੀ।
ਹਰਿਆਣਾ
ਚਾਰ ਜੂਨ ਨੂੰ ਸੁਪਰਫਾਸਟ ਤੇ ਸਟੀਕ ਨਤੀਜੇ ਸਿਰਫ News18 Punjab ਤੇ।
News eighteen Punjab Haryana ਆਪਣੇ ਸਾਰੇ ਵਿਊਅਰਸ ਨੂੰ ਅਪੀਲ ਕਰਦਾ ਹੈ ਕਿ ਇੱਕ ਜੂਨ ਨੂੰ ਆਪਣੇ ਨਜ਼ਦੀਕੀ ਪੋਲਿੰਗ ਸਟੇਸ਼ਨ ਤੇ ਜਾਓ, ਆਪਣੇ VOTING ਹੱਕ ਦਾ ਇਸਤੇਮਾਲ ਕਰੋ, ਉਂਗਲ ਤੇ ਲੱਗੀ ਸਿਆਹੀ ਦੇ ਨਾਲ ਸੈਲਫੀ ਕਲਿੱਕ ਕਰੋ, ਸਾਨੂੰ ਸੈਂਡ ਕਰੋ WhatsApp number ਤੇ। ਸਾਡਾ WhatsApp number ਹੈ six three zero four nine two three eight five two. Election is equal to News eighteen.
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab Haryana. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। simarjit bains ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਸੋਸ਼ਲ ਮੀਡੀਆ ਤੇ ਧਮਕੀ ਭਰਿਆ ਮੈਸੇਜ ਮਿਲਿਆ। ਮੈਸੇਜ ਦੇ ਵਿੱਚ ਲਿਖਿਆ ਗਿਆ ਹੈ ਕਿ ਥੋੜਾ ਸ਼ਾਂਤੀ ਦੇ ਨਾਲ ਚੱਲ, ਨਹੀਂ ਤਾਂ ਪੱਕਾ ਹੀ ਸ਼ਾਂਤ ਕਰ ਦਿਆਂਗੇ। ਸਮਝ ਕਰ ਲੈ, ਅਜੇ ਵੀ ਵੇਲਾ ਹੈ, ਨਹੀਂ ਤਾਂ ਤੇਰੀ ਲਾਸ਼ ਦੀ ਪਹਿਚਾਣ ਵੀ ਨਹੀਂ ਕਰਨੀ ਕਿਸੇ ਨੇ। simarjit bains ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਦਰਅਸਲ ਲੋਕ ਸਭਾ ਚੋਣਾਂ ਦੇ ਵਿਚਾਲੇ ਪਿਛਲੇ ਦਿਨ ਜਿਹੜੇ ਕਿ ਦੋਵੇਂ ਭਰਾ ਕਾਂਗਰਸ ਪਾਰਟੀ ਦੇ ਸ਼ਾਮਲ ਹੋਏ ਸਨ, ਖੁੱਲ੍ਹ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਰਾਜਾ ਵੜਿੰਗ ਦੀ ਜਿਹੜੀ ਕਿ ਹਮਾਇਤ ਕੀਤੀ ਗਈ ਤੇ ਇਸ ਦੇ ਵਿਚਾਲੇ ਸਿਮਰਜੀਤ ਬੈਂਸ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਸੋਸ਼ਲ ਮੀਡੀਆ ਤੇ ਧਮਕੀ ਭਰਿਆ ਮੈਸੇਜ ਮਿਲਿਆ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਥੋੜਾ ਸ਼ਾਂਤੀ ਦੇ ਨਾਲ ਚੱਲ, ਨਹੀਂ ਤਾਂ ਪੱਕਾ ਹੀ ਸ਼ਾਂਤ ਕਰ ਦਿਆਂਗੇ। ਸਮਝ ਕਰ ਲੈ, ਅਜੇ ਵੀ ਵੇਲਾ, ਨਹੀਂ ਤਾਂ ਤੇਰੀ ਲਾਸ਼ ਦੀ ਪਹਿਚਾਣ ਵੀ ਨਹੀਂ ਕਰਨੀ ਕਿਸੇ ਨੇ। ਸਿਮਰਜੀਤ ਬੈਂਸ ਦੇ ਨਾਲ ਜੁੜੀ ਹੋਈ ਦਰਅਸਲ ਇਹ ਵੱਡੀ ਖਬਰ ਹੈ, ਕਿਉਂਕਿ ਗੱਲ ਲੁਧਿਆਣਾ ਦੀ ਸਿਆਸਤ ਦੀ ਕੀਤੀ ਜਾਵੇ, ਜਿਸ ਤਰੀਕੇ ਦੇ ਨਾਲ ਵੱਡਾ ਫੇਰਬਦਲ ਲੁਧਿਆਣਾ ਦੀ ਸਿਆਸਤ ਦੇ ਵਿੱਚ ਹੋਇਆ, ਰਵਨੀਤ ਬਿੱਟੂ ਜਿਹੜੇ ਕਿ ਕਾਂਗਰਸ ਨਾਲ ਅਲਵਿਦਾ ਕਹਿੰਦੇ ਬੀਜੇਪੀ ਚਲੇ ਗਏ, ਬੀਜੇਪੀ ਦੇ ਉਮੀਦਵਾਰ ਨੇ। ਦੂਜੇ ਪਾਸੇ ਸਿਮਰਜੀਤ ਬੈਂਸ, ਬੈਂਸ ਭਰਾ ਜਿਨ੍ਹਾਂ ਦੀ ਆਪਣੀ ਪਾਰਟੀ ਸੀ ਲੋਕ ਇਨਸਾਫ ਪਾਰਟੀ, ਉਹਨਾਂ ਦੇ ਵੱਲੋਂ ਲੋਕ ਸਭਾ ਚੋਣਾਂ ਦੇ ਵਿਚਾਲੇ ਕਾਂਗਰਸ ਪਾਰਟੀ ਦਾ ਪੱਲਾ ਫੜਿਆ ਜਾਂਦਾ ਹੈ, ਖੁੱਲ੍ਹ ਕੇ ਚੁਣਾਵੀ ਅਖਾੜੇ ਦੇ ਵਿੱਚ ਰਾਜਾ ਵੜਿੰਗ ਦਾ ਸਮਰਥਨ ਕੀਤਾ ਜਾਂਦਾ ਤੇ ਹੁਣ ਸਿਮਰਜੀਤ ਬੈਂਸ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਸੋਸ਼ਲ ਮੀਡੀਆ ਤੇ ਦਰਅਸਲ ਇੱਕ ਮੈਸੇਜ ਭੇਜਿਆ ਗਿਆ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਜਿੰਦਰ ਕੁਮਾਰ ਅਰੋੜਾ ਜੁੜੇ ਜੁੜੇ ਹੋਏ ਨੇ। ਰਜਿੰਦਰ, ਕੀ ਕੋਈ ਜਾਣਕਾਰੀ ਹੈ, ਕਿੰਨੇ ਵਜੇ ਇਹ ਮੈਸੇਜ ਆਇਆ ਹੈ? ਕੀ ਸਿਮਰਜੀਤ ਬੈਂਸ ਦੇ ਵੱਲੋਂ ਇਸ ਨੂੰ ਲੈ ਕੇ ਕੋਈ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ ਕਿ ਉਹਨਾਂ ਦਾ ਪੱਖ ਸਾਹਮਣੇ ਆਇਆ?
ਜੀ ਬਿਲਕੁਲ ਪਰਮਿੰਦਰ, ਜਿਸ ਤਰੀਕੇ ਦੇ ਨਾਲ ਸਿਮਰਜੀਤ ਬੈਂਸ ਕੱਲ ਰਾਜਾ ਵੜਿੰਗ ਦੇ ਨਾਲ ਪ੍ਰਚਾਰ ਦੇ ਲਈ ਨਿਕਲੇ ਸੀ, ਤਾਂ ਇਸੇ ਵਿਚਾਲੇ ਉਹਨਾਂ ਨੂੰ ਇੱਕ ਫੇਸਬੁੱਕ ਅਕਾਊਂਟ ਦੇ ਉੱਤੇ ਜਿਹੜਾ ਧਮਕੀ ਭਰਿਆ ਮੈਸੇਜ ਆਇਆ, ਜਿਸ ਤੋਂ ਬਾਅਦ ਉਹਨਾਂ ਦੀ ਸੋਸ਼ਲ ਮੀਡੀਆ ਟੀਮ ਦੇ ਵੱਲੋਂ ਜਦੋਂ ਇਹ ਮੈਸੇਜ ਨੂੰ ਪੜਿਆ ਗਿਆ ਤਾਂ ਸਿੱਧੇ ਤੌਰ ਤੇ ਜਿਹੜੀ ਹੈ ਧਮਕੀ ਜਾਨੋਂ ਮਾਰਨ ਦੀ ਉਸ ਦੇ ਵਿੱਚ ਜਿਹੜੀ ਦਿੱਤੀ ਗਈ ਸੀ। ਪਰ ਜਦੋਂ ਇਹ ਮਾਮਲਾ ਸਿਮਰਜੀਤ ਬੈਂਸ ਦੇ ਧਿਆਨ ਦੇ ਵਿੱਚ ਆਇਆ ਤਾਂ ਉਹਨਾਂ ਨੇ ਡੀਜੀਪੀ ਪੰਜਾਬ ਸਮੇਤ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਈਮੇਲ ਜ਼ਰੀਏ ਜਿਹੜੀ ਹੈ ਸ਼ਿਕਾਇਤ ਕੀਤੀ ਹੈ ਔਰ ਇਸੇ ਦੇ ਚੱਲਦਿਆਂ ਉਹਨਾਂ ਨੇ WhatsApp ਜ਼ਰੀਏ ਜਿਹੜਾ ਮੀਡੀਆ ਨੂੰ ਵੀ ਇਹ ਚੀਜ਼ ਸਰਕੂਲੇਟ ਕੀਤੀ ਹੈ ਤਾਂ ਕਿ ਜਿਹੜਾ ਇਸ ਦੀ ਜਾਣਕਾਰੀ ਜਿਹੜੀ ਹੈ ਉਹ ਪਤਾ ਲੱਗ ਸਕੇ। ਤਾਂ ਇਸੇ ਵਿਚਾਲੇ ਜਿਹੜਾ ਸਾਬਕਾ ਵਿਧਾਇਕ ਸਿਮਰਜੀਤ ਬੈਂਸ ਆ, ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਕਈ ਵਾਰ ਧਮਕੀਆਂ ਮਿਲ ਚੁੱਕੀਆਂ ਨੇ, ਪਰ ਚੁਣਾਵਾਂ ਦੇ ਦੌਰ ਦੇ ਦੌਰਾਨ ਜਿਹੜੀ ਉਹਨਾਂ ਨੂੰ ਚੋਣ ਪ੍ਰਚਾਰ ਦੇ ਦੌਰਾਨ ਜਿਹੜੀ ਅਜਿਹੀ ਧਮਕੀ ਮਿਲੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਨੇ ਇਹ ਪੋਸਟ ਜਿਹੜੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਸਾਂਝੀ ਕੀਤੀ ਹੈ। ਜੀ
ਰਜਿੰਦਰ, ਕੀ ਇਹ WhatsApp ਤੇ Facebook ਤੇ ਮੈਸੇਜ ਹੈ, ਕਿਸ ਦੇ ਨਾਮ ਤੇ ਹੈ, ਇਸ ਨੂੰ ਲੈ ਕੇ ਕੋਈ ਜਾਣਕਾਰੀ ਕੋਈ ਸਾਹਮਣੇ ਆਈ ਹੈ?
ਜੀ ਬਿਲਕੁਲ, ਇਸ ਮਾਮਲੇ ਨੂੰ ਲੈ ਕੇ ਜਿਹੜੀ I T ਵਿਭਾਗ ਜਿਹੜਾ ਉਹਨਾਂ ਦਾ ਸੀਗਾ, ਉਹਨਾਂ ਦੇ ਵੱਲੋਂ ਜਿਹੜੀ ਹੈ ਸਾਈਬਰ ਸੈੱਲ ਨੂੰ ਵੀ ਜਿਹੜੀ ਕੰਪਲੇਂਟ ਭੇਜੀ ਗਈ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਕਰਦੀ ਹੈ ਇਹ ਹਾਲੇ ਆਉਣ ਵਾਲਾ ਸਮਾਂ ਦੱਸੇਗਾ, ਲੇਕਿਨ ਸਾਬਕਾ ਵਿਧਾਇਕ ਸਿਮਰਜੀਤ ਬੈਂਸ ਵੱਲੋਂ ਜਿਹੜੀ ਆਪਣੇ ਅਕਾਊਂਟ ਦੇ ਉੱਤੇ ਜ਼ਰੂਰ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਨੂੰ ਇਸ ਤੋਂ ਪਹਿਲਾਂ ਵੀ ਕਈ ਵਾਰ ਧਮਕੀਆਂ ਮਿਲ ਚੁੱਕੀਆਂ ਨੇ, ਪਰ ਇਸੇ ਵਿਚਾਲੇ ਜਿਹੜੀ ਉਹਨਾਂ ਨੂੰ ਇੱਕ ਮੈਸੇਂਜਰ ਦੇ ਜਰੀਏ ਜਰੀਏ ਜਿਹੜੀ ਹੈ ਉਹਨਾਂ ਨੂੰ ਇੱਕ ਧਮਕੀ ਮਿਲੀ ਹੈ, ਜਾਨ ਤੋਂ ਮਾਰਨ ਦੀ ਧਮਕੀ ਮਿਲੀ ਹੈ। ਤਾਂ ਇਸੇ ਵਿਚਾਲੇ ਜਿਹੜਾ ਪੁਲਿਸ ਦਾ ਹੁਣ ਜਿਹੜੇ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਜਾਵੇਗੀ, ਕਿਉਂਕਿ ਸਿਮਰਜੀਤ ਬੈਂਸ ਵੱਲੋਂ ਦੇਰ ਦੁਪਹਿਰ ਹੀ ਜਿਹੜੀ ਹੈ ਸ਼ਿਕਾਇਤ ਜਿਹੜੀ ਈਮੇਲ ਦੇ ਜ਼ਰੀਏ ਜਿਹੜੀ ਪੁਲਿਸ ਕਮਿਸ਼ਨਰ ਸਮੇਤ ਡੀਜੀਪੀ ਪੰਜਾਬ ਨੂੰ ਭੇਜੀ ਗਈ ਹੈ। ਤਾਂ ਇਹ ਕਿਹਾ ਜਾ ਸਕਦਾ ਕਿ ਚੋਣਾਂ ਦੇ ਦੌਰਾਨ ਜਿਹੜੀ ਹੈ ਲਗਾਤਾਰ ਉਹਨਾਂ ਦਾ ਪ੍ਰਚਾਰ ਜ਼ਰੂਰ ਚੱਲ ਰਿਹਾ ਸੀ, ਪਰ ਇਸੇ ਵਿਚਾਲੇ ਜਿਹੜੀ ਉਹਨਾਂ ਨੂੰ ਧਮਕੀ ਮਿਲੀ ਹੈ ਤਾਂ ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਚੋਣਾਂ ਤੋਂ ਬਾਅਦ ਜਿਹੜਾ ਉਹਨਾਂ ਦਾ ਇੱਕ ਵਫਦ ਹੈ ਉਹ ਪੁਲਿਸ ਕਮਿਸ਼ਨਰ ਦੇ ਨਾਲ ਵੀ ਮੁਲਾਕਾਤ ਕਰੇਗਾ।
ਜੀ
ਜੀ।
ਆ ਠੀਕ ਹੈ ਜਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ ਸਿਮਰਜੀਤ ਬੈਂਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਕਾਂਗਰਸ ਆਗੂ ਸਿਮਰਜੀਤ ਬੈਂਸ ਜਿਨ੍ਹਾਂ ਨੂੰ ਕਿ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਸੋਸ਼ਲ ਮੀਡੀਆ ਤੇ ਧਮਕੀ ਭਰਿਆ ਮੈਸੇਜ ਮਿਲਿਆ ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਥੋੜਾ ਸ਼ਾਂਤੀ ਦੇ ਨਾਲ ਚੱਲ, ਨਹੀਂ ਤਾਂ ਪੱਕਾ ਹੀ ਸ਼ਾਂਤ ਕਰ ਦਿਆਂਗੇ, ਸਮਝ ਕਰ ਲੈ ਅਜੇ ਵੀ ਵੇਲਾ, ਨਹੀਂ ਤਾਂ ਤੇਰੀ ਲਾਸ਼ ਦੀ ਪਹਿਚਾਣ ਵੀ ਨਹੀਂ ਕਰਨੀ ਕਿਸੇ ਨੇ। ਫਿਲਹਾਲ ਇਹ ਪੂਰਾ ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਕਿਸ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਤੇ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਨਕੋਦਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕਾ ਦੀ ਪਤੀ ਦੀ ਮੌਤ ਹੋ ਗਈ ਹੈ। ਇੰਦਰਜੀਤ ਕੌਰ ਦੇ ਪਤੀ ਸ਼ਰਨਜੀਤ ਸਿੰਘ ਮਾਨ ਦਾ ਦੇਹਾਂਤ ਹੋ ਗਿਆ। ਦਿਲ ਦਾ ਦੌਰਾ ਪੈਣ ਦੇ ਕਾਰਨ ਸ਼ਰਨਜੀਤ ਸਿੰਘ ਦੀ ਮੌਤ ਹੋਈ ਹੈ। ਆਪਣੇ ਘਰ ਦੇ ਵਿੱਚ ਹੀ ਮੌਜੂਦ ਸਨ ਸ਼ਰਨਜੀਤ ਸਿੰਘ। ਸੋ ਬੇਹੱਦ ਮੰਦਭਾਗੀ ਇਹ ਖਬਰ ਹੈ। ਦਰਅਸਲ ਨਕੋਦਰ ਤੋਂ ਜੋ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਉਹਨਾਂ ਦੇ ਪਤੀ ਦੀ ਮੌਤ ਹੋਈ ਹੈ। ਇੰਦਰਜੀਤ ਕੌਰ ਦੇ ਪਤੀ ਸ਼ਰਨਜੀਤ ਸਿੰਘ ਮਾਨ ਦਾ ਦੇਹਾਂਤ ਹੋ ਗਿਆ। ਦਿਲ ਦਾ ਦੌਰਾ ਪੈਣ ਦੇ ਕਾਰਨ ਦਰਅਸਲ ਸ਼ਰਨਜੀਤ ਸਿੰਘ ਦੀ ਮੌਤ ਹੋਈ ਹੈ, ਜੋ ਕਿ ਵਜ੍ਹਾ ਮੌਤ ਦੀ ਦੱਸੀ ਜਾ ਰਹੀ ਹੈ ਜਾ ਰਹੀ ਹੈ। ਆਪਣੇ ਘਰ ਦੇ ਵਿੱਚ ਹੀ ਸ਼ਰਨਜੀਤ ਸਿੰਘ ਮੌਜੂਦ ਸਨ ਜਦੋਂ ਕਿ ਦਿਲ ਦਾ ਦੌਰਾ ਪੈਣ ਦੇ ਕਾਰਨ ਉਹਨਾਂ ਦਾ ਦੇਹਾਂਤ ਹੋ ਗਿਆ, ਜਿਨ੍ਹਾਂ ਦੇ ਅਸੀਂ ਤੁਹਾਨੂੰ ਫਾਈਲ ਤਸਵੀਰ ਵੀ ਵਿਖਾ ਰਹੇ ਹਾਂ। ਸ਼ਰਨਜੀਤ ਸਿੰਘ ਮਾਨ ਦਾ ਦਿਲ ਦਾ ਦੌਰਾ ਪੈਣ ਦੇ ਕਾਰਨ ਦੇਹਾਂਤ ਹੋਇਆ। ਰੁਖ ਕਰਾਂਗੇ ਅਗਲੀ ਖਬਰ ਦਾ। ਫਰੀਦਕੋਟ ਦੇ ਵਿੱਚ ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਜਾਰੀ ਹੈ। ਪੋਲਿੰਗ ਬੂਥ ਦੇ ਨੇੜੇ ਕਿਸਾਨਾਂ ਨੇ ਬੀਜੇਪੀ ਦਾ ਟੈਂਟ ਪੁੱਟ ਦਿੱਤਾ ਹੈ। ਪਿੰਡ ਕਿੰਗਰਾ ਦੇ ਵਿੱਚ ਕਿਸਾਨਾਂ ਨੇ ਬੀਜੇਪੀ ਦਾ ਟੈਂਟ ਪੁੱਟਿਆ। ਅਸੀਂ ਨਹੀਂ ਚਾਹੁੰਦੇ ਬੂਥ ਨੇੜੇ ਭਾਜਪਾ ਦਾ ਟੈਂਟ ਲੱਗੇ। ਕਿਸਾਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਨਹੀਂ ਚਾਹੁੰਦੇ ਕਿ ਬੂਥ ਦੇ ਨੇੜੇ ਭਾਜਪਾ ਦਾ ਟੈਂਟ ਲੱਗੇ। ਕਿਸਾਨਾਂ ਦੇ ਵਿਰੋਧ ਤੇ ਬੀਜੇਪੀ ਆਗੂਆਂ ਦਾ ਬਿਆਨ ਸਾਹਮਣੇ ਆਇਆ ਹੈ। ਬੀਜੇਪੀ ਦਾ ਕਹਿਣਾ ਹੈ ਕਿ ਲੋਕਤੰਤਰ ਸਾਰਿਆਂ ਨੂੰ ਪ੍ਰਚਾਰ ਦਾ ਬਰਾਬਰ ਅਧਿਕਾਰ ਦਿੰਦਾ ਹੈ। ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਮਾਮਲੇ ਦੀ ਜਾਂਚ, ਜੋ ਵੀ ਦੋਸ਼ੀ ਪਾਇਆ ਗਿਆ ਉਸ ਤੇ ਕਾਰਵਾਈ ਹੋਵੇਗੀ। ਪੁਲਿਸ ਦਾ ਵੀ ਪੱਖ ਸਾਹਮਣੇ ਆਇਆ ਕਿ ਜੋ ਵੀ ਦੋਸ਼ੀ ਪਾਇਆ ਗਿਆ ਉਸ ਤੇ ਕਾਰਵਾਈ ਹੋਵੇਗੀ, ਕਿਉਂਕਿ ਚੋਣ ਪ੍ਰਚਾਰ ਦੇ ਦੌਰਾਨ ਵੀ ਵੱਖ-ਵੱਖ ਜਗ੍ਹਾਵਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਜਦੋਂ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕੀਤਾ ਗਿਆ। ਤੇ ਹੁਣ ਕੁਝ ਹੀ ਘੰਟੇ ਬਾਕੀ ਬਚੇ ਨੇ, ਕੱਲ ਜਿਹੜੇ ਕਿ ਪੰਜਾਬ ਦੇ ਵਿੱਚ VOTING ਹੋਣੀ ਹੈ ਤੇ ਇਸ ਦੇ ਨਾਲ ਜੁੜੀ ਵੱਡੀ ਖਬਰ ਹੈ ਕਿ ਫਰੀਦਕੋਟ ਦੇ ਵਿੱਚ ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਕੀਤਾ ਗਿਆ ਹੈ। ਪੋਲਿੰਗ ਬੂਥ ਦੇ ਨੇੜੇ ਕਿਸਾਨਾਂ ਨੇ ਬੀਜੇਪੀ ਦਾ ਜਿਹੜਾ ਟੈਂਟ ਲਗਾਇਆ ਗਿਆ ਸੀ ਉਸ ਟੈਂਟ ਨੂੰ ਹੀ ਪੁੱਟ ਦਿੱਤਾ, ਜਿਸ ਦੀਆਂ ਅਸੀਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਪਿੰਡ ਕਿੰਗਰਾ ਦੀਆਂ ਤਸਵੀਰਾਂ ਨੇ ਜਿੱਥੇ ਕਿ ਕਿਸਾਨਾਂ ਨੇ ਬੀਜੇਪੀ ਦਾ ਟੈਂਟ ਪੁੱਟ ਦਿੱਤਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਬੂਥ ਦੇ ਨੇੜੇ ਭਾਜਪਾ ਦਾ ਟੈਂਟ ਲੱਗੇ ਤੇ ਦੂਜੇ ਪਾਸੇ ਬੀਜੇਪੀ ਦਾ ਕਹਿਣਾ ਹੈ ਕਿ ਲੋਕਤੰਤਰ ਸਾਰਿਆਂ ਨੂੰ ਪ੍ਰਚਾਰ ਦਾ ਬਰਾਬਰ ਅਧਿਕਾਰ ਦਿੰਦਾ ਹੈ।
ਅਸੀਂ ਵੀ ਆਪਦੇ ਪਿੰਡਾਂ ਦੇ ਵਿੱਚ ਇਹਨਾਂ ਦਾ ਲਗਾਤਾਰ ਵਿਰੋਧ ਕੀਤਾ, ਪਿੰਡਾਂ 'ਚੋਂ ਇਹਨਾਂ ਨੂੰ ਦੌੜਾਇਆ ਵੀ, ਕਈ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਤੱਕ ਨਹੀਂ ਦਿੱਤਾਗਾ। ਤੇ ਹੁਣ ਕੱਲ੍ਹ ਨੂੰ ਜਿਵੇਂ ਵੋਟਾਂ ਪੈਣੀਆਂ ਨੇ ਤੇ ਇਹਨਾਂ ਨੇ ਆਪਦੇ ਜਿਹੜੇ ਪੋਲਿੰਗ ਬੂਥ ਉਹ ਪਿੰਡਾਂ ਦੇ ਵਿੱਚ ਲਾਉਣੇ ਸ਼ੁਰੂ ਕੀਤੇ ਹੋਏ ਨੇ। ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਦੀ ਅਗਵਾਈ ਦੇ ਵਿੱਚ ਜਿਹੜਾ ਕਿੰਗਰਿਆਂ ਤੋਂ ਇਹਨਾਂ ਦਾ ਜਿਹੜਾ ਪੋਲਿੰਗ ਬੂਥ ਵਾਸਤੇ ਟੈਂਟ ਜਿਹੜਾ ਚੋਰੀ ਲਾ ਕੇ ਗਏ ਸੀਗੇ ਪਿੰਡ ਦੇ ਵਿੱਚ, ਤੇ ਉਹ ਟੈਂਟ ਆ ਜਿਹੜਾ ਉਹ ਕਿਸੇ ਦੀ ਨਿੱਜੀ ਜਗ੍ਹਾ ਦੇ ਵਿੱਚ ਲਾਇਆ ਗਿਆ ਸੀ ਤੇ ਉਹ ਜਿਹੜਾ ਪੱਟ ਕੇ ਉਹਦਾ ਸਮਾਨ ਸਾਈਡ ਤੇ ਰੱਖ ਦਿੱਤਾ ਗਿਆ। ਤੇ ਇਹ ਕਿਹਾ ਜਾ ਰਿਹਾ ਤੁਹਾਡੇ ਮਾਧਿਅਮ ਵੀ ਰਾਹੀਂ ਵੀ ਜਿਹਦਾ ਟੈਂਟ ਦਾ ਸਮਾਨ ਹੈਗਾ ਉਹ ਆਪਦਾ ਚੱਕ ਲੇ। ਅਸੀਂ ਪਿੰਡ ਕਿੰਗਰਿਆਂ ਦੇ ਵਿੱਚ ਜਿਹੜੀ ਸ਼ੁਰੂਆਤ ਕੀਤੀ ਆ, ਹੋਰ ਵੀ ਪਿੰਡਾਂ ਦੇ ਵਿੱਚ ਜੇ ਬੀਜੇਪੀ ਆਪਦੇ ਬੂਥ ਲਾਊਗੀ ਤੇ ਉਹ ਪੱਟੇ ਜਾਣਗੇ।
ਦੇਖੋ ਜੀ, ਜਦੋਂ ਸਾਡੀਆਂ ਰਹਿੰਦੀਆਂ ਹੋਈਆਂ ਮੰਗਾਂ ਕਿਸਾਨੀ ਅੰਦੋਲਨ ਦੌਰਾਨ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਕੀਤੇ, ਫਿਰ ਸਾਡੇ ਉੱਥੇ ਕਿਸਾਨ ਯੂਪੀ 'ਚ ਸ਼ਹੀਦ ਕੀਤੇ, ਕੋਈ ਸਾਨੂੰ ਇਨਸਾਫ ਨਹੀਂ ਮਿਲਿਆਗਾ। ਫਿਰ ਜੋ ਸਾਡੇ ਕਿਸਾਨ ਹੁਣ ਦਿੱਲੀ ਨੂੰ ਜਾ ਰਹੇ ਸੀਗੇ, ਕਿੱਡੇ ਕਿੱਡੇ ਇਹਨਾਂ ਨੇ ਉੱਥੇ ਕੰਧਾਂ ਕੱਢੀਆਂ, ਕਿੱਲ ਲਾਏ ਗਏ, ਸਾਡੇ ਨੌਜਵਾਨਾਂ ਦੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਇਹ ਕਿਹੜਾ ਮੂੰਹ ਲੈ ਕੇ ਸਾਡੇ ਜਿਹੜੇ ਪੰਜਾਬ 'ਚ ਆਉਣਗੇ ਤੇ ਪੋਲਿੰਗ ਬੂਥ? ਲੋਕਾਂ ਦੇ ਮਨਾਂ 'ਚ ਗੁੱਸਾ ਹੀ ਬਹੁਤ ਹੈ।
ਉਹ ਇਹੋ ਜਿਹੀ ਕੋਈ ਗੱਲ ਜਿਹੜੀ ਹੈਗੀ ਸਾਡੇ ਵੱਲੋਂ ਨਹੀਂ ਹੋਣ ਦਿੱਤੀ ਜਾਵੇਗੀ। ਜੇਕਰ ਕਿਸੇ ਕਿਸਮ ਦੀ ਇੱਦਾਂ ਦੀ ਕੋਈ ਸਾਨੂੰ ਇਨਫੋਰਮੇਸ਼ਨ ਕਿਸੇ ਪਿੰਡ ਤੋਂ ਮਿਲਦੀ ਹੈ ਤੇ ਉੱਥੇ ਜਿਹੜਾ ਹੈਗਾ ਸਾਡੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾਣਗੇ ਤਾਂ ਕਿ ਕਿਸੇ ਵੀ ਪਾਰਟੀ ਨੂੰ ਜਿਹੜਾ ਹੈਗਾ ਵੋਟ ਮਤ ਦੇ ਅਧਿਕਾਰ ਤੋਂ ਵਾਂਝੇ ਨਾ।
ਅਸੀਂ ਵੀ ਆਪਦੇ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਦੇਵਾਨੰਦ ਜੁੜੇ ਹੋਏ ਨੇ। ਦੇਵਾਨੰਦ, ਕੀ ਕੋ ਜਾਣਕਾਰੀ ਹੈ, ਇਹ ਕਦੋਂ ਦੀ ਇਹ ਪੂਰੀ ਘਟਨਾ ਹੈ, ਫਿਲਹਾਲ ਦੀ ਕਿਸ ਤਰ੍ਹਾਂ ਦੀ ਸਥਿਤੀ ਹੈ?
ਹਾਂ ਬਿਲਕੁਲ, ਦੱਸ ਦਈਏ ਫਰੀਦਕੋਟ ਦੇ ਸਾਦਿਕ ਪਿੰਡ ਕੋਲ ਕਿੰਗਰਾ ਪਿੰਡ ਹੈ, ਜਿੱਥੇ ਕਿ ਅੱਜ ਬੂਥ ਆ ਘੰਟਾ ਪਹਿਲਾਂ ਜਿਹੜਾ ਬੂਥ ਲਗਾ ਰਹੇ ਸੀ ਤੇ ਕਿਸੇ ਨਿੱਜੀ ਜਗ੍ਹਾ ਵਿੱਚ, ਤੇ ਇਹ ਨੌਜਵਾਨ ਸਭਾ ਤੇ ਭਾਰਤ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਉਹ ਬੂਥਾਂ ਨੂੰ ਉਦੋਂ ਉਖਾੜ ਦਿੱਤਾ। ਉਹਨਾਂ ਨੇ ਇਹ ਵੀ ਕਿਹਾ ਕਿ ਆਖਰਕਾਰ ਨਿੱਜੀ ਜਗ੍ਹਾ ਤੇ ਨਾ ਲਗਾਏ ਸੀ, ਇਸ ਕਰਕੇ ਅਸੀਂ ਨਹੀਂ ਲੱਗਣ ਦੇਵਾਂਗੇ ਤੇ ਹੋਰ ਜਗ੍ਹਾ ਜਿੱਥੇ ਬੀਜੇਪੀ ਦੇ ਵਰਕ ਬੂਥ ਜਿਹੜੇ ਲੱਗਣਗੇ ਤਾਂ ਉਹਨਾਂ ਨੂੰ ਉਖਾੜ ਦਿੱਤਾ ਜਾਵੇਗਾ। ਤਾਂ ਲੇਕਿਨ ਲਗਾਤਾਰ ਹੈ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਕਿ ਉਹ ਅਪੀਲ ਕਰ ਰਿਹਾ ਕਿ ਇਸ ਤਰ੍ਹਾਂ ਦਾ ਕੰਮ ਨਾ ਕਰੋ, ਕਾਨੂੰਨ ਨੂੰ ਕਿਸੇ ਤਰ੍ਹਾਂ ਹੱਥ ਨਾ ਲਵੋ, ਲੇਕਿਨ ਕਿਸਾਨ ਯੂਨੀਅਨਾਂ ਨੇ ਇਸ ਚੀਜ਼ ਦੇ ਵਿਰੁੱਧ ਨੇ ਕਿ ਅਸੀਂ ਬੀਜੇਪੀ ਦਾ ਵਿਰੋਧ ਲਗਾਤਾਰ ਕਰਦੇ ਆ ਰਹੇ ਹਾਂ ਤੇ ਇਸ ਕਰਕੇ ਨੇ ਬੂਥ ਆ ਜਿਹੜੇ ਕਿਸੇ ਲੱਗਣ ਨਹੀਂ ਦੇਵਾਂਗੇ। ਕਈ ਪਿੰਡਾਂ ਜਿਹੜੀਆਂ ਅਨਾਉਂਸਮੈਂਟਾਂ ਵੀ ਪਹਿਲਾਂ ਹੋ ਚੁੱਕੀਆਂ ਸੀ। ਇਸ ਕਰਕੇ ਹੁਣ ਦੀ ਗੱਲ ਸਥਿਤੀ ਦੀ ਗੱਲ ਕਰੀਏ ਤਾਂ ਪੁਲਿਸ ਲਗਾਤਾਰ ਰਾਬਤੇ 'ਚ ਜਿਹੜਾ ਉਹਨਾਂ ਨਾਲ ਰਾਬਤੇ 'ਚ ਹੈ ਤੇ ਰਾਬਤਾ ਕਾਇਮ ਕਰਕੇ ਗੱਲਬਾਤ ਕਰ ਰਹੀ ਹੈ। ਆਖਰਕਾਰ ਹਰ ਇੱਕ ਨੂੰ ਵੋਟ ਪਾਉਣ ਦਾ ਅਧਿਕਾਰ ਆ, ਹਰ ਇੱਕ ਨੂੰ ਵੋਟ ਦਾ ਬੂਥ ਲਾਉਣ ਦੀ ਲਾਉਣ ਦੇਣਾ ਚਾਹੀਦਾ। ਇਸ ਕਰਕੇ ਕਿਸਾਨ ਯੂਨੀਅਨ ਆਪਣੀ ਗੱਲ ਤੇ ਬਜਿੱਦ ਨੇ, ਲੇਕਿਨ ਹੁਣ ਜਿਹੜਾ ਟੈਂਟ ਉਹ ਤੋਂ ਪੱਟ ਦਿੱਤਾ ਗਿਆ ਤਾਂ ਇਹੀ ਤਰਕ ਦਿੱਤਾ ਗਿਆ ਕਿ ਇਹਨਾਂ ਆਗੂਆਂ ਵੱਲੋਂ ਕਿ ਕਿਸੇ ਨਿੱਜੀ ਜਗ੍ਹਾ 'ਚ ਲਾਇਆ ਸੀ, ਇਸ ਕਰਕੇ ਅਸੀਂ ਉਹਨੂੰ ਨਹੀਂ ਲਾਉਣ ਦੇਵਾਂਗੇ।
ਜੀ
ਤੇ ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਹੈ। ਆਖਰਕਾਰ ਇਸ ਤਰ੍ਹਾਂ ਡੈਮੋਕ੍ਰੇਸੀ ਦਾ ਹੱਕ ਹੈ, ਕਿਉਂਕਿ ਕਿਸੇ ਨੂੰ ਬੂਥ ਪੱਟਣਾ ਕੋਈ ਅਧਿਕਾਰ ਨਹੀਂ। ਕਈ ਤਰ੍ਹਾਂ ਦੀ ਗੱਲਬਾਤ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਕਰ ਰਿਹਾ।
ਠੀਕ ਹੈ ਦੇਵਾਨੰਦ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਫਰੀਦਕੋਟ ਦੇ ਵਿੱਚ ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਕੀਤਾ ਗਿਆ। ਪੋਲਿੰਗ ਬੂਥ ਦੇ ਨੇੜੇ ਕਿਸਾਨਾਂ ਨੇ ਬੀਜੇਪੀ ਦਾ ਟੈਂਟ ਪੁੱਟ ਦਿੱਤਾ ਹੈ। ਦਰਅਸਲ ਪਿੰਡ ਕਿੰਗਰਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ।
हेडलाइंस के प्रायोजक।
C G C Jhanjeri. Admissions open. सफलता के रंग C G C Jhanjeri के संग।
इस न्यूज हेडलाइंस के इस न्यूज हेडलाइंस के प्रायोजक।
C G C Jhanjeri. Admissions open. सफलता के रंग C G C Jhanjeri के संग।
ਜਲੰਧਰ ਦੇ ਹਲਕਾ ਨਕੋਦਰ ਤੋਂ ਵਿਧਾਇਕਾ ਇੰਦਰਜੀਤ ਕੌਰ ਮਾਨ ਦੇ ਪਤੀ ਦਾ ਦੇਹਾਂਤ। ਸ਼ਰਨਜੀਤ ਸਿੰਘ ਮਾਨ ਨੂੰ ਪਿਆ ਦਿਲ ਦਾ ਦੌਰਾ, ਆਪਣੇ ਘਰ ਦੇ ਵਿੱਚ ਮੌਜੂਦ ਸਨ ਸ਼ਰਨਜੀਤ ਸਿੰਘ। ਗੁਰਦਾਸਪੁਰ ਦੇ ਪਿੰਡ ਲਖੋਵਾਲ ਦੇ ਵਿੱਚ ਖੇਤਾਂ 'ਚ ਮਿਲੀ ਨੌਜਵਾਨ ਦੀ ਲਾਸ਼। ਮ੍ਰਿਤਕ ਦੀ ਪਹਿਚਾਣ ਅਠਾਰਾਂ ਸਾਲ ਦੇ ਰਾਣਾ ਮਸੀਹ ਵਜੋਂ ਹੋਈ। ਪਰਿਵਾਰ ਨੇ ਕਤਲ ਦਾ ਜਤਾਇਆ ਖਦਸ਼ਾ। ਸਾਬਕਾ ਪ੍ਰਧਾਨ ਮੰਤਰੀ ਐਚ ਡੀ ਦੇਵਗੌੜਾ ਦਾ ਪੋਤਾ ਪ੍ਰਜਵਲ ਰੇਵੰਨਾ ਗ੍ਰਿਫਤਾਰ। ਐਸਆਈਟੀ ਨੇ ਜਰਮਨੀ ਤੋਂ ਪਰਤਦਿਆਂ ਹੀ ਬੈਂਗਲੁਰੂ ਏਅਰਪੋਰਟ ਤੋਂ ਕੀਤਾ ਅਰੈਸਟ। ਪੰਜਾਹ ਤੋਂ ਵੱਧ ਮਹਿਲਾਵਾਂ ਦਾ ਜਿਨਸੀ ਸ਼ੋਸ਼ਣ ਕਰਨ ਦਾ ਇਲਜ਼ਾਮ। ਸੜਕ ਹਾਦਸੇ ਨੂੰ ਲੈ ਕੇ ਬ੍ਰਿਜ ਭੂਸ਼ਣ ਦੇ ਬੇਟੇ ਕਰਨ ਭੂਸ਼ਣ ਨੇ ਤੋੜੀ ਚੁੱਪੀ। ਕਿਹਾ, ਹਾਦਸੇ ਵਾਲੀ ਕਾਰ ਤੋਂ ਚਾਰ ਪੰਜ ਕਿਲੋਮੀਟਰ ਦੂਰ ਸੀ ਮੇਰੀ ਗੱਡੀ, ਮੇਰੇ ਅਕਸ ਨੂੰ ਵੀ ਖਰਾਬ ਕਰਨ ਦੀ ਕੀਤੀ ਗਈ ਕੋਸ਼ਿਸ਼। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਵੱਡਾ ਝਟਕਾ। ਪੋਰਨ ਸਟਾਰ ਨੂੰ ਗੁਪਤ ਤਰੀਕੇ ਦੇ ਨਾਲ ਪੈਸੇ ਦੇਣ ਦੇ ਮਾਮਲੇ ਦੇ ਵਿੱਚ ਦੋਸ਼ੀ ਕਰਾਰ। ਕੋਰਟ ਨੇ ਸਾਰੇ ਚੌਂਤੀ ਇਲਜ਼ਾਮਾਂ ਨੂੰ ਠਹਿਰਾਇਆ ਸਹੀ। ਹੁਣ ਸਜ਼ਾ ਤੇ ਗਿਆਰਾਂ ਜੁਲਾਈ ਨੂੰ ਹੋਵੇਗੀ ਸੁਣਵਾਈ। ਦਿੱਲੀ ਏਅਰਪੋਰਟ ਤੋਂ ਸੈਨ ਫਰਾਂਸਿਸਕੋ ਜਾਣ ਵਾਲੀ ਫਲਾਈਟ ਹੋਈ ਅੱਠ ਘੰਟੇ ਲੇਟ। ਬਿਨਾਂ ਏਸੀ ਤੋਂ ਫਲਾਈਟ ਦੇ ਵਿੱਚ ਬੈਠੇ ਰਹੇ ਯਾਤਰੀ। ਸ਼ਿਕਾਇਤ ਕਰਨ ਦੇ ਕਾਫੀ ਦੇਰ ਬਾਅਦ ਯਾਤਰੀਆਂ ਨੂੰ ਉਤਾਰਿਆ ਗਿਆ ਹੇਠਾਂ। ਨੋਇਡਾ ਦੇ ਵਿੱਚ ਐਕਸਪ੍ਰੈਸ ਵੇ ਤੇ ਚੱਲਦੀ ਟ੍ਰੈਫਿਕ ਵਿਚਾਲੇ ਕਾਰ ਦੇ ਨਾਲ ਖਤਰਨਾਕ ਸਟੰਟ। ਕਰੀਬ ਅੱਧੇ ਘੰਟੇ ਤੱਕ ਲੱਗਿਆ ਜਾਮ। ਪੁਲਿਸ ਨੇ ਕਾਰ ਦੇ ਨੰਬਰ ਦੀ ਪਹਿਚਾਣ ਕਰਕੇ ਕੱਟਿਆ ਪਚਵੰਜਾ ਹਜ਼ਾਰ ਰੁਪਏ ਦਾ ਚਲਾਨ। ਫਤਿਹਾਬਾਦ ਦੇ ਵਿੱਚ ਸਨੇਕਮੈਨ ਤੇ ਕੋਬਰਾ ਕੀਤਾ ਹਮਲਾ। ਇੱਕ ਘਰ ਦੇ ਵਿੱਚ ਸੱਪ ਦਾ ਰੈਸਕਿਊ ਕਰਨ ਪਹੁੰਚਿਆ ਸੀ ਸਨੇਕਮੈਨ ਪਵਨ, ਪੈਰ ਤੇ ਗੋਡੇ ਤੇ ਡੰਗਿਆ। VOTING ਦੇ ਲਈ ਮਾਨਸਾ ਦੇ ਤਿੰਨ ਵਿਧਾਨ ਸਭਾ ਹਲਕਿਆਂ ਦੇ ਵਿੱਚ ਬਣਾਏ ਗਏ ਛੇ ਸੌ ਪੰਤਾਲੀ ਬੂਥ, ਛੇ ਹਜ਼ਾਰ ਤੋਂ ਵੱਧ ਕਰਮਚਾਰੀ ਕੀਤੇ ਗਏ ਤਾਇਨਾਤ। ਈਵੀਐਮ ਲੈ ਕੇ ਪੋਲਿੰਗ ਸਟੇਸ਼ਨ ਪਹੁੰਚੇ ਕਰਮਚਾਰੀ। ਫਰੀਦਕੋਟ ਦੇ ਪਿੰਡ ਕਿੰਗਰਾ ਦੇ ਵਿੱਚ ਭਾਜਪਾ ਦੇ ਖਿਲਾਫ ਨਿੱਤਰੇ ਲੋਕ, ਪੋਲਿੰਗ ਬੂਥ ਦੇ ਨੇੜੇ ਲਗਾਇਆ ਟੈਂਟ ਪਾੜਿਆ। ਬੀਜੇਪੀ ਆਗੂ ਬੋਲੇ, ਲੋਕਤੰਤਰ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਹੱਕ। ਲੋਕ ਸਭਾ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ। ਅੰਮ੍ਰਿਤਸਰ ਦੇ ਵਿੱਚ ਇੱਕ ਢਾਬੇ ਵਾਲੇ ਨੇ ਕੀਤਾ ਐਲਾਨ, ਕਿਹਾ ਵੋਟ ਪਾਉਣ ਤੋਂ ਬਾਅਦ ਉਂਗਲ ਤੇ ਸਿਆਹੀ ਦਿਖਾਉਣ ਵਾਲੇ ਨੂੰ ਦੇਵਾਂਗਾ ਡਿਸਕਾਊਂਟ। ਤਲਵੰਡੀ ਸਾਬੋ ਦੀ ਮੌੜ ਮੰਡੀ ਦੇ ਬੱਸ ਸਟੈਂਡ ਤੇ ਬੱਸਾਂ ਨਾ ਆਉਣ ਦੇ ਕਾਰਨ ਪਰੇਸ਼ਾਨ ਹੋਏ ਲੋਕ। ਅੱਤ ਦੀ ਗਰਮੀ ਦੇ ਵਿੱਚ ਹੋ ਰਿਹਾ ਹੈ ਬੁਰਾ ਹਾਲ। ਬੱਸ ਅੱਡਾ ਇੰਚਾਰਜ ਦੇ ਮੁਤਾਬਿਕ ਚੋਣ ਡਿਊਟੀਆਂ ਦੇ ਵਿੱਚ ਲੱਗੀਆਂ ਨੇ ਜ਼ਿਆਦਾਤਰ ਬੱਸਾਂ। ਅੱਤ ਦੀ ਗਰਮੀ ਦੇ ਵਿਚਾਲੇ ਸਮਾਣਾ ਦੇ ਵਿੱਚ ਪਾਣੀ ਦੀ ਕਿੱਲਤ, ਪੰਦਰਾਂ ਦਿਨ ਤੋਂ ਪੀਣ ਵਾਲੇ ਪਾਣੀ ਦੀ ਸਪਲਾਈ ਠੱਪ। ਜੱਟਾਪੱਤੀ ਇਲਾਕੇ ਦੇ ਵਿੱਚ ਹੈ ਖਰਾਬ ਟਿਊਬਵੈੱਲ ਦੱਸੀ ਜਾ ਰਹੀ ਵਜ੍ਹਾ।
ਦਿੱਲੀ ਦੇ ਆਰਐਲ ਹਸਪਤਾਲ ਦੇ ਵਿੱਚ ਹੀਟ ਸਟ੍ਰੋਕ ਦੇ ਮਰੀਜ਼ਾਂ ਦੇ ਲਈ ਸਪੈਸ਼ਲ ਬੈੱਡ ਅਤੇ ਬਾਥ ਟੱਬ ਦਾ ਇੰਤਜ਼ਾਮ। ਮਰੀਜ਼ਾਂ ਦਾ ਟੈਂਪਰੇਚਰ ਕੰਟਰੋਲ ਕਰਨ ਦੇ ਲਈ ਬਰਫ਼ ਦੇ ਪਾਣੀ ਦਾ ਵੀ ਕਰ ਰਹੇ ਨੇ ਇਸਤੇਮਾਲ। ਇੱਕ ਸੌ ਸੱਤ ਡਿਗਰੀ ਬੁਖਾਰ ਕਾਰਨ ਮਰੀਜ਼ ਦੀ ਹੋਈ ਸੀ ਮੌਤ। ਭਾਰਤ ਦੀ ਮਹਿਲਾ ਫੌਜੀ ਮੇਜਰ ਰਾਧਿਕਾ ਸੇਨ ਦਾ ਸੰਯੁਕਤ ਰਾਸ਼ਟਰ ਦੇ ਵਿੱਚ ਸਨਮਾਨ। Military Gender Advocate of the Year Award ਦੇ ਨਾਲ ਕੀਤਾ ਗਿਆ ਸਨਮਾਨਿਤ। ਰਾਧਿਕਾ ਸੇਨ ਹਿਮਾਚਲ ਦੀ ਰਹਿਣ ਵਾਲੀ। ਸ਼ਰਧਾ ਦੇ ਨਾਲ ਮਨਾਇਆ ਗਿਆ ਗੁਰੂ ਹਰਗੋਬਿੰਦ ਸਿੰਘ ਜੀ ਦਾ ਗੁਰਤਾ ਗੱਦੀ ਦਿਵਸ। ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਈ ਵੱਡੀ ਗਿਣਤੀ ਵਿੱਚ ਸੰਗਤ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਦਿੱਤੀ ਵਧਾਈ।